ਹਾਂਜੀ, ਝੋਨੇ ਦੀ ਵੈਰਾਈਟੀ ਆ ਗਈ ਇੱਕ ਸੌ ਬੱਤੀ ਪੀ ਆਰ ਇੱਕ ਸੌ ਬੱਤੀ, ਇੱਕ ਸੌ ਗਿਆਰਾਂ ਦਿਨਾਂ ਚ ਪੱਕਦੀ ਆ, ਸਾਢੇ ਇਕੱਤੀ ਕੁਆਂਟਲ ਝਾੜ ਆ, ਲੱਗਦੀ ਵਧੀਆ ਦੇਖਣ ਨੂੰ। ਆਹ ਹੋਈ ਆ ਗਈ ਇੱਕ ਸੌ ਅਠਾਈ ਪੁਰਾਣੀ ਵੈਰਾਈਟੀ। ਤੇ ਇਦੋਂ ਅੱਗੇ ਆ ਗਈਆਂ ਬਾਸਮਤੀ, ਪੂਸਾ ਬਾਸਮਤੀ ਸਤਾਰਾਂ ਅਠਾਰਾਂ, ਬਹੁਤ ਭਰਾ ਲਾਉਂਦੇ ਆ। ਇੱਕ ਸੌ ਚੌਦਾਂ ਦਿਨਾਂ 'ਚ ਪੱਕਦੀ ਆ ਤੇ ਸਤਾਰਾਂ ਕੁਆਂਟਲ ਐਵਰੇਜ ਝਾੜ ਆ ਜੀ। ਉਦੋਂ ਗਾਹਾਂ ਆ ਗਈ ਪੰਜਾਬ ਬਾਸਮਤੀ ਸੱਤ, ਉੱਨੀ ਕੁਆਂਟਲ ਝਾੜ ਦੱਸਦੇ ਜੀ, ਸੌ ਦਿਨ ਦੇ ਵਿੱਚ ਵਿੱਚ ਪੱਕਦੀ। ਤੇ ਉਦੋਂ ਗਾਹਾਂ ਬਾਸਮਤੀ ਗਿਆਰਾਂ ਇੱਕੀ, ਪੰਜਾਬ ਦੇ ਕਿਸਾਨਾਂ ਨੇ ਫੇਲ ਕਰ ਦਿੱਤੀ ਆ ਲਗਭਗ। ਅਠਾਰਾਂ ਸੰਤਾਲੀ ਆ ਗਈ ਬਾਸਮਤੀ ਪੂਸਾ, ਨੜਿਨਵੇਂ ਦਿਨਾਂ 'ਚ ਪੱਕਦੀ ਆ, ਜੋ ਕਿ ਕੋਰਾ ਝੂਠ ਆ, ਤੇ ਉੱਨੀ ਕੁਆਂਟਲ ਝਾੜ। ਪੰਦਰਾਂ ਸੌ ਨੌ। ਆਹ ਦੇਖੋ ਜੀ, ਫਾਈਵ
ਆਪਾਂ ਜੋਕਰ ਨਹੀਂ ਪੈਣਾ, ਸਿੱਧਾ ਕਰਨਾ ਤੇਰਾ ਸਿੱਧਾ ਪੱਧਰਾ।
ਸੀ ਐਸ ਆਰ ਤੀਹ, ਨਵੀਂ ਕਿਸਮ ਲੱਗਦੀ ਆ, ਇੱਕ ਸੌ ਬਾਰਾਂ ਦਿਨਾਂ 'ਚ ਪੱਕਦੀ ਆ, ਸਾਢੇ ਤੇਰਾਂ ਕੁਆਂਟਲ ਝਾੜ, ਝਾੜ ਬਹੁਤ ਜ਼ਿਆਦਾ।
ਜਾਂ ਤਾਂ ਕੋਈ ਹੋਏਗਾ ਵੀ ਕੋਈ ਹੋਰ ਐਕਸਪੈਰੀਮੈਂਟ ਘਟ ਜਾਂਦਾ ਹੋਵੇ, ਕਿਉਂਕਿ ਹੁਣ ਦੋ ਏਕੜ ਜੇ ਆਪਾਂ ਕਹੀਏ
ਲਓ ਜੀ, ਅੱਗੇ ਆ ਗਿਆ ਨਰਮਾ P A U B T two, average yield ਦਸ ਕੁਆਂਟਲ, ਜੀ ਓ ਟੀ ਰੂੰ ਦੀ ਕਸ ਚੌਂਤੀ ਪੁਆਇੰਟ ਚਾਰ, ਰੇਸ਼ੇ ਦੀ ਲੰਬਾਈ ਸਤਾਈ ਪੁਆਇੰਟ ਚਾਰ। ਆਪਣੇ ਕਿਸਾਨਾਂ ਨੇ ਤਾਂ ਬਿਲਕੁਲ ਫੇਲ ਕਰਤਾ ਨਰਮਾ, ਮਾਲਵਾ ਬੈਲਟ ਨੇ ਵੀ। ਤੇ ਅੱਗੇ P A U B T three ਹੈ ਜੀ ਇਹ, ਫਿਰ ਆਰ ਸੀ ਐਚ ਨੌ ਸੌ ਛੱਬੀ ਵੀ ਜੀ ਟੂ। ਲਓ ਜੀ, ਹੁਣ ਆਪਾਂ ਕਣਕ ਦਿਖਾਵਾਂਗੇ। ਝੋਨੇ ਤੋਂ ਬਾਅਦ ਕਣਕ ਦੀਆਂ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਸਿਫਾਰਿਸ਼ ਕਰਦੇ।
ਇਹਨੂੰ ਪੁੱਛਦੇ ਸੀ ਨਾ, ਉਹ ਇੱਕ ਪੁੱਛਣਾ ਰਹਿ ਗਈ।